ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਉਗਰਦੰਤੀ ਦੀ ਸੰਥਿਆ ਕਰ ਰਹੇ ਹਾਂ ਤੇ ਜੋ ਇਸ ਦੀ ਮਰਿਆਦਾ ਹੈ ਕਰਨ ਦੀ, ਕਿਸ ਵਿਧੀ ਦੇ ਨਾਲ ਕਰਨਾ ਹੈ, ਉਹ ਅਸੀਂ ਅਖੀਰਲੇ ਪਾਠ ਦੇ ਵਿੱਚ ਆਪ ਜੀ ਨੂੰ ਮਰਿਆਦਾ ਵੀ ਦੱਸਾਂਗੇ। ਪਹਿਲਾਂ ਆਪਾਂ ਇਹਦੀ ਸੰਥਿਆ ਕਰ ਰਹੇ ਹਾਂ। ਦੋਹਰਾ। ਦਾਨੋ ਮਾਰੇ ਰੋਹਿਲੇ ਦੇਵ ਬਚਾਏ ਤੋਹੇ, ਸਿੰਘ ਤੁਮਾਰੋ ਰਣ ਗਜੇ ਹਾਕ ਨ ਝਾਲ ਸਕੋਏ। ਭਗਵਤੀ ਛੰਦ ਚੌਥਾ। ਇਸ ਦੇ ਤਿੰਨ ਪਾਠ ਪਹਿਲਾਂ ਬਣ ਚੁੱਕੇ ਸਨ ਤੇ ਇਹ ਚੌਥਾ ਪਾਠ ਸ਼ੁਰੂ ਹੋਣ ਜਾ ਰਿਹਾ। ਤੂੰ ਹੀ ਜੋਤ ਜਵਾਲਾ ਮੁਖੀ ਹੋਏ ਦਿਖਾਨੀ, ਪਰਬਤ ਫੋੜ ਲਾਟਾਂ ਅਗਨ ਜਗ ਮਗਾਨੀ। ਤੂੰ ਹੀ ਹਰਨ ਭਰਨੀ, ਤੂੰ ਹੀ ਜਗਤ ਮਾਏ, ਤੂੰ ਹੀ ਸਰਬ ਠੌਰਨ ਰਹੀ ਆਪ ਛਾਏ। ਤੂੰ ਹੀ ਉਤ ਭੁਜਾ ਸੇਤਜਾ ਸੁਖ ਨਿਧਾਨੀ, ਤੂੰ ਹੀ ਅੰਡਜਾ ਜੇਰਜਾ ਚਤੁਰਬਾਨੀ। ਤੂੰ ਹੀ ਤੀਰ ਤਰਵਾਰ ਕਾਤੀ ਕਟਾਰੀ, ਤੂੰ ਹੀ ਸੰਖ ਪਦਮਣ ਗਦਾ ਚੱਕਰ ਧਾਰੀ। ਤੂੰ ਹੀ ਤੋਪ ਬੰਦੂਕ ਗੋਲਾ ਚਲੰਤੀ, ਤੂੰ ਹੀ ਕੋਟ ਗੜ੍ਹ ਕਉ ਧਮਕ ਜਿਉ ਉਡੰਤੀ। ਤੂੰ ਹੀ ਕੋਟ ਗੜ੍ਹ ਕਉ ਧਮਕ ਸਿਉ ਉਡੰਤੀ। ਤੂੰ ਹੀ ਵੱਡ ਅਜੀਤਣ ਸਗਲ ਦੋਖ ਹਰਣੀ, ਤੂੰ ਹੀ ਹਰ ਅਡੋਲਣ ਅਗਮ ਖੇਲ ਕਰਨੀ। ਤੂੰ ਹੀ ਅਤ ਬਲਿਸ਼ਟਣ ਚਤੁਰ ਭੁਜ ਭਵਾਨੀ, ਤੁਮਨ ਸਰਬ ਦੁਸ਼ਟਾ ਕੀਏ ਮਾਰ ਫਾਨੀ। ਤੂੰ ਹੀ ਗੁਪਤ ਪ੍ਰਗਟ ਸਭਨ ਮੋ ਖਿਲੰਤੀ, ਤੂੰ ਹੀ ਸੁੰਭ ਮਹਿਖਾਸੁਰੈ ਕਉ ਦਲੰਤੀ। ਤੂੰ ਹੀ ਜਗਤ ਮੰਡਨ ਦਇਆਵੰਤ ਭਾਰੀ, ਸਕਲ ਸਿੱਧ ਮੁਨ ਜਨ ਲਏ ਤੈਂ ਉਬਾਰੀ। ਲਖੈ ਨਾਹਿ ਕੋ ਅਜਬ ਖੇਲ ਤੇਰਾ, ਤੂੰ ਹੀ ਪਰਨ ਤੂੰ ਹੀ ਧਰਨ ਧਰ ਕੈ ਕਰਹਿ ਫਿਰਨ ਬੇਰਾ। ਤੂੰ ਹੀ ਬਿਜਲ ਹੋਏ ਗਗਨ ਚੜ੍ਹ ਝਿਲ ਮਿਲਾਨੀ। ਝਿਲ ਮਿਲਾਨੀ ਪਾਠ ਇਕੱਠਾ ਹੀ ਉਚਾਰਨ ਕਰਨ, ਝਿਲ ਮਿਲਾਨੀ। ਤੇ ਜਿੱਥੇ ਇਹ ਜਿਵੇਂ ਅੱਧਾ ਹਾਹਾ ਆਇਆ ਸੰਗਤ ਜੀ, ਇੱਥੇ ਰਾੜੇ ਦੇ ਥੱਲੇ ਇਹ ਅੱਧਾ ਹਾਹਾ ਹੈ, ਕਿਉਂਕਿ ਇਹਦੀ ਬਣਾਵਟ ਐਂ ਬਣੀ ਹੋਈ ਹੈ। ਜੇ ਪਰਾਂ ਨੂੰ ਮੂੰਹ ਕਰਕੇ ਹੁੰਦਾ ਫਿਰ ਇਹ ਅੱਧਾ ਜਈਆ ਹੋਣਾ ਸੀ, ਪਰ ਇੱਥੇ ਅੱਧਾ ਹਾਹਾ ਆਇਆ, ਇਹਨੂੰ ਪਾੜਾ ਉਚਾਰਨ ਕਰਨਾ, ਚੜ੍ਹ ਇਸ ਤਰ੍ਹਾਂ ਪੜ੍ਹਨਾ। ਚੜ੍ਹ ਝਿਲ ਮਿਲਾਨੀ, ਤੁਮਨ ਚਰਨ ਪਰ ਸੁਰਤ ਹਮਰੀ ਲਗਾਨੀ। ਤੂੰ ਹੀ ਅਲਖ ਕਰਤਾਰਣੀ ਸੇਵ ਸਰੂਪਾ, ਤੂੰ ਹੀ ਘਟ ਘਟੇ ਦੇਵ ਦੁਰਗੇ ਅਨੂਪਾ। ਤੂੰ ਹੀ ਹੈ ਸਭਨ ਬੀਚ ਸਭ ਸੋ ਨਿਰਾਲੀ, ਤੂੰ ਹੀ ਸਭ ਜਗਤ ਕੀ ਕਰਹਿ ਪ੍ਰਤਪਾਲੀ। ਤੂੰ ਹੀ ਖਾਸ ਭਗਤਣ ਹਰੇ ਹਰ ਜਪੰਤੀ, ਤੂੰ ਹੀ ਹਰ ਚਰਨ ਪਰ ਆਪਣ ਸਿਰ ਧਰੰਤੀ, ਤੂੰ ਹੀ ਹਰ ਕਿਰਪਾ ਸਿਉ ਅਗਮ ਰੂਪ ਹੋਈ। ਸਭੈ ਪਚ ਮੂਏ ਪਾਰ ਪਾਵਤ ਨ ਕੋਈ। ਤੂੰ ਹੀ ਸੂਰ ਬਲਵੰਤਣੀ ਗੁਣ ਗਹੀਰੇ, ਤੁਮਨ ਦੁਆਰ ਘੁਰ ਹੈ ਅਨਹਦ ਨਫੀਰੇ। ਨਿਰੰਜਨ ਸਰੂਪਾ ਤੂੰ ਹੀ ਆਦਿ ਰਾਣੀ, ਤੂੰ ਹੀ ਜੋਗ ਵਿਦਿਆ ਤੂੰ ਹੀ ਬ੍ਰਹਮ ਬਾਣੀ। ਨਿਰੰਜਨ ਪ੍ਰਭੂ ਨਾਥ ਕਾਦਰ ਮੁਰਾਰੇ, ਤਹਾਂ ਤੂੰ ਖੜੀ ਕੁਦਰਤੀ ਰੂਪ ਤਾਰੇ। ਤੂੰ ਹੀ ਅੰਬ ਕੇ ਸਕਤ ਦੁਰਗੇ ਭਵਾਨੀ, ਤੁਮਨ ਕੁਦਰਤੀ ਜੋਤ ਘਟ ਘਟ ਸਮਾਨੀ। ਧਰਨ ਪਵਨ ਆਕਾਸ ਕੁਦਰਤ ਸਰੂਪਾ, ਤੂੰ ਹੀ ਕੁਦਰਤੀ ਅਲਖ ਦੇਵੀ ਅਨੂਪਾ। ਨਹੀਂ ਭਾਖ ਸਾਕੋ ਮਹਿਮਾ ਤੁਹਾਰੀ, ਲਖਿਆ ਨਾਹੀ, ਲਖਿਆ ਉਚਾਰਨ ਕਰਨਾ, ਲੱਲਿਆ ਖੱਖੇ ਸਿਆਰੀ ਐੜੇ ਕਰਨਾ। ਲਖਿਆ ਨਾਹੀ ਕਿਨਹੂ ਤੁਮਨ ਅੰਤ ਪਾਰੀ, ਯਹੀ ਦਾਸ ਤੁਮਰਾ ਚਰਨ ਧੂਰ ਪਾਵੈ। ਤੁਮਨ ਦੁਆਰ ਠਾਡਾ ਸਦਾ ਧੁਨ ਗਾ ਲਗਾਵੈ, ਤੁਮਨ ਦੁਆਰ ਠਾਡਾ ਸਦਾ ਧੁਨ ਲਗਾਵੈ। ਸੋ ਇੱਥੇ ਸੰਗਤ ਜੀ ਚੌਥਾ ਜਿਹੜਾ ਪਾਠ ਹੈ, ਚੌਥਾ ਛੱਕਾ ਜਿਹੜਾ ਇਸ ਦਾ, ਕਿਉਂਕਿ 6 ਟੋਟਲ ਛੱਕੇ ਨੇ, ਇਹ ਚੌਥਾ ਛੱਕਾ ਇੱਥੇ ਸਮਾਪਤ ਹੁੰਦਾ ਹੈ। ਭੁੱਲਾਂ ਦੀ ਮਾਫੀ। ਇਸ ਦੀ ਜਿਹੜੇ ਪਿਛਲੇ ਪਾਠ ਬਣਾਏ ਨੇ ਸਾਰੇ ਪਲੇਲਿਸਟ ਵਿੱਚ ਪਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।